ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ। ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾ ਕੇ ਰਹਾਂਗੇ। ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾ ਕੇ ਰਹਾਂਗੇ।
ਭੁੱਲ ਜਾਓ, ਜਿਹੜੇ ਸਾਡੇ ਸਾਥੀ ਗਏ ਆ ਉਹ ਪਿੱਛੇ ਮੁੜਨ ਵਾਲੇ ਨਹੀਂ ਗਏ। ਜੇ ਉਹ ਸਾਨੂੰ ਕਾਲ ਦੇਣਗੇ, ਸੰਯੁਕਤ ਮੋਰਚੇ ਨੂੰ ਕਹਿਣਗੇ, ਅਸੀਂ ਅੱਧੀ ਰਾਤ ਵੀ ਜਿਹੇ ਜਿਹੀ ਤਿਆਰੀ ਨਾਲ ਆ ਉਹਨਾਂ ਦਾ ਸਾਥ ਦੇਵਾਂਗੇ, ਹੁਣ ਵੀ ਦੇਵਾਂਗੇ। ਜਦੋਂ ਵੀ ਕੋਈ ਵੀ ਐਮਰਜੈਂਸੀ ਕਾਲ ਆ ਜਾਵੇ, ਅਸੀਂ ਹਰ ਵਾਰ ਤਿਆਰ ਦੇ ਤਿਆਰ ਆ। ਜੇ ਇਹਨਾਂ ਨੂੰ ਭੁਲੇਖਾ ਹੋਊਗਾ ਕਿ ਨਾ ਵੀ ਉਹ ਸੋਲਾਂ, ਇਹ ਸੈਂਤੀ ਆ, ਇਹ ਅੱਠ।
ਵਾਸਤੇ ਅੱਜ ਆਪਾਂ ਮੋਦੀ ਸਰਕਾਰ ਦੇ ਖਿਲਾਫ ਵੱਡੀ ਪੱਧਰ ਤੇ ਸੱਤ ਥਾਵਾਂ ਤੇ ਆਹ ਰੇਲਾਂ ਜਾਮ ਕੀਤੀਆਂ, ਸਿੱਧਾ ਸੈਂਟਰ ਦੇ ਵਿੱਚ ਢੁੱਡ ਮਾਰੀ ਆ ਭਰਾਵੋ। ਇਸ ਕਰਕੇ ਆਹ ਟੋਲ ਪਲਾਜ਼ੇ ਜਿੰਨੇ ਥਾਵਾਂ ਤੇ ਅੱਜ ਬੰਦ ਕੀਤੇ ਤਿੰਨ ਘੰਟੇ, ਇਹ ਸਿਰਫ ਦੱਸਿਆ ਵੀ ਇਹ ਸਾਡਾ ਆਪਸੀ।
ਜਿਹੜਾ ਕੂਚ ਕੀਤਾ ਗਿਆ ਤੇ ਸਰਕਾਰ ਇਹ ਫਰਮਾਨ ਕਰਦੀ ਹੈ ਵੀ ਇਹ ਅੱਤਵਾਦੀ ਨੇ, ਖਾਲਿਸਤਾਨੀ ਨੇ, ਇਹ ਬਕਾਊ ਨੇ, ਇਹ ਭਾੜੇ ਦੇ ਨੇ, ਇਹ ਕਾਂਗਰਸ ਨੇ ਭੜਕਾਇਆ, ਇਹ ਆਪ ਨੇ ਭੜਕਾਏ ਨੇ ਤਾਂ ਕਿ ਵੋਟਾਂ ਜਿਹੜੀਆਂ ਉਹ ਬਟੋਰੀਆਂ ਜਾ ਸਕਣ। ਤਾਂ ਸਾਡੇ ਬਹੁਤ ਸਾਰੇ ਸਾਥੀਆਂ ਨੇ ਇਹ ਸਾਰੀਆਂ ਗੱਲਾਂ ਸਾਫ਼ ਕੀਤੀਆਂ ਨੇ। ਭਲਾ ਸਾਨੂੰ ਕੋਈ ਸ਼ੌਂਕ ਹੈ ਸੜਕਾਂ ਜਾਮ ਕਰਨੀਆਂ, ਰੇਲਾਂ ਜਾਮ ਕਰਨੀਆਂ? ਅਸੀਂ ਆਪਣੇ ਕੰਮ ਧੰਦੇ ਛੱਡ ਕੇ ਸਾਰੇ ਲੋਕ ਇਕੱਠੇ ਹੋ ਕੇ ਇੱਕ ਥਾਂ ਤੇ ਆਪਣੀ ਆਵਾਜ਼ ਪਹੁੰਚਾਉਣੀ ਚਾਹੁੰਦੇ ਆ, ਜਿਸ ਕਰਕੇ ਸਾਨੂੰ ਮਜਬੂਰ ਕੀਤਾ ਜਾਂਦਾ। ਜਦੋਂ ਅੱਜ ਦੇ ਦੌਰ ਦੇ ਵਿੱਚ ਮੋਦੀ ਸਰਕਾਰ ਵੱਲੋਂ, ਪੂੰਜੀਪਤੀ ਘਰਾਣਿਆਂ ਵੱਲੋਂ ਸਾਡੀ ਆਵਾਜ਼ ਨੂੰ ਦਬਾਇਆ ਜਾਂਦਾ, ਸਾਡੀਆਂ ਮੰਗਾਂ ਮਸਲਿਆਂ ਨੂੰ ਦਬਾਇਆ ਜਾਂਦਾ, ਪੂਰੇ ਸੋਸ਼ਲ ਮੀਡੀਆ ਦੇ ਉੱਤੇ, ਪ੍ਰਿੰਟ ਮੀਡੀਆ।
ਉਸ ਤੋਂ ਬਾਅਦ ਉੱਥੇ ਗੋਲੀਆਂ ਚਲਾਈਆਂ ਗਈਆਂ, ਲਾਠੀ ਚਾਰਜ ਕੀਤਾ ਗਿਆ, ਸਾਡੇ ਕਿਸਾਨਾਂ ਨੂੰ ਜ਼ਖਮੀ ਕੀਤਾ ਗਿਆ ਬਹੁਤ ਬੁਰੀ ਹਾਲਤ ਦੇ ਵਿੱਚ। ਜਿਸ ਦੇ ਸਬੰਧ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਅੱਜ ਫੈਸਲਾ ਕੀਤਾ ਸੀਗਾ ਵੀ ਪੰਜਾਬ ਦੇ ਵਿੱਚ ਜਿੰਨੀਆਂ ਵੀ ਰੇਲਾਂ, ਉਹ ਸਾਡੇ ਅੱਜ ਸੱਤ ਥਾਵਾਂ ਤੇ ਅਸੀਂ ਰੇਲ ਚੱਕਾ ਜਾਮ ਕੀਤਾ ਉਹਦੇ ਸਬੰਧ ਦੇ ਵਿੱਚ ਹੀ। ਤੇ ਨਾਲ ਹੀ ਇਹ ਸਾਡਾ ਸੰਕੇਤ ਜਾਂਦਾ ਵੀ ਜਿਹੜੇ ਸਾਡੇ ਕਿਸਾਨ ਭਰਾ ਅੱਜ ਸ਼ੰਭੂ ਬਾਰਡਰ ਤੇ ਜਾਂ ਖਨੌਰੀ ਬਾਰਡਰ ਤੇ ਲੜ ਰਹੇ ਨੇ, ਉਹ ਸਾਡੇ ਹੀ ਨੇ। ਵੀ ਸਰਕਾਰ ਇਹ ਮਨ ਚੋਂ ਭੁਲੇਖਾ ਕੱਢ ਦੇਵੇ ਵੀ ਇਕੱਲੀਆਂ ਥੋੜ੍ਹੀਆਂ ਜਥੇਬੰਦੀਆਂ ਗਈਆਂ ਨੇ, ਪ੍ਰੋਪਰ ਪੂਰੇ ਭਾਰਤ ਦੀਆਂ ਜਥੇਬੰਦੀਆਂ ਉਹਨਾਂ ਕਿਸਾਨਾਂ ਦੇ ਨਾਲ ਨੇ ਜਿਹੜੀਆਂ ਵੱਖ-ਵੱਖ ਥਾਵਾਂ ਤੇ ਬੈਠੀਆਂ ਪ੍ਰੋਟੈਸਟ ਕਰਦੀਆਂ ਨੇ, ਧਰਨੇ ਕਰਦੀਆਂ ਨੇ, ਆਪਦੀ ਹੱਕੀ ਮੰਗਾਂ ਦੀ ਖਾਤਰ ਬੈਠੇ ਲੜ ਰਹੇ ਨੇ। ਅਸੀਂ ਉਹਨਾਂ ਦੇ ਨਾਲ ਆ, ਜਿਹਦੇ ਸਬੰਧ ਦੇ ਵਿੱਚ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਐਮਰਜੈਂਸੀ ਕਾਲ ਤੇ ਵੱਖ-ਵੱਖ ਥਾਵਾਂ ਤੇ ਅਸੀਂ ਜਿਹੜੀਆਂ ਰੋਲ ਰੇਲ ਚੱਕੇ ਜਾਮ ਕੀਤੇ ਹੋਏ ਨੇ। ਤਾਂ ਉਹਨਾਂ ਨੇ ਪਹਿਲਾਂ ਵੀ ਕਿਹਾ ਸੀਗਾ, ਜਦੋਂ ਅਸੀਂ ਵੀਹ ਸੌ ਵੀਹ ਦੇ ਵਿੱਚ ਦਿੱਲੀ ਗਏ ਆ, ਬੇਸ਼ੱਕ।
ਮੇਰਾ ਨਾਮ ਬਰਿੰਦਰ ਕੌਰ ਹੈ ਜੀ, ਪਿੰਡ ਰਾਮੇ ਤੋਂ। ਮੈਂ ਪਿੰਡ ਪ੍ਰਧਾਨ ਹਾਂ ਜੀ ਔਰਤਾਂ ਕਮੇ- ਔਰਤ ਕਮੇਟੀ ਦੀ।
ਤੁਸੀਂ ਅੱਜ ਇੱਥੇ ਧਰਨੇ ਤੇ ਪਹੁੰਚੇ ਹੋ, ਕੀ ਮਕਸਦ ਹੈ, ਕੀ ਕਹਿਣਾ ਚਾਹੋਗੇ?
ਅਸੀਂ ਸਰਕਾਰ ਦੀਆਂ ਨੀਤੀਆਂ ਨੇ ਜਿਹੜੀਆਂ ਲੋਕ ਵਿਰੋਧੀ ਨੇ, ਕਿਸਾਨਾਂ ਵਿਰੋਧੀ ਨੇ, ਮਜ਼ਦੂਰ ਵਿਰੋਧੀ ਨੇ, ਉਹਨਾਂ ਦੇ ਖਿਲਾਫ ਸਾਡਾ ਜਿਹੜਾ ਮੋਰਚਾ ਹੈ, ਉਸ ਖਿਲਾਫ ਅਸੀਂ ਵਿਰੋਧ ਪ੍ਰਦਰਸ਼ਨ ਕਰ ਰਹੇ ਹਾਂ। ਪਰ ਅੱਜ ਦਾ ਖਾਸ ਇਸ ਕਰਕੇ ਆ ਕਿਉਂਕਿ ਜਿਹੜਾ ਇੱਕ ਜੱਥਾ ਜਿਹੜਾ ਦਿੱਲੀ ਵੱਲ ਗਿਆ ਹੋਇਆ, ਉਹਨਾਂ ਨੂੰ ਰੋਕਿਆ ਗਿਆ ਤੇ ਉਹਨਾਂ ਦੇ ਉੱਪਰ ਅਥਰੂ ਗੈਸ ਸਾਰਾ।
ਮੈਂ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਮਨਜੀਤ ਧਨੇਰ ਵਾਲੀ।
ਅੱਜ ਘੱਲ ਕਲਾਂ ਵਿਖੇ ਧਰਨ ਜਿਹੜਾ ਧਰਨਾ ਲਗਾਇਆ ਜਾ ਰਿਹਾ ਕਿਸਾਨ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ, ਕੀ ਮਕਸਦ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਾਡਾ ਮਕਸਦ ਇਹ ਆ ਵੀ ਜਿਹੜਾ ਹਰਿਆਣੇ ਬਾਰਡਰ ਦੇ ਉੱਤੇ ਸਾਡੇ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਜਾਂਦਾ, ਅਤਿਆਚਾਰ ਕੀਤਾ ਜਾ ਰਿਹਾ, ਉਹਦੇ ਰੋਸ ਵਜੋਂ ਅਸੀਂ ਅੱਜ ਉਗਰਾਹਾਂ ਗਰੁੱਪ ਨਾਲ ਰਲ ਕੇ ਇੱਥੇ ਅਸੀਂ ਜਿਹੜਾ ਜਾਮ ਆ ਰੇਲਾਂ ਦਾ ਲਾਇਆ ਤੇ ਅਸੀਂ ਇਦੋਂ ਬਾਅਦ ਚ ਇਦੋਂ ਵੱਡਾ ਵੀ ਐਕਸ਼ਨ ਲਵਾਂਗੇ ਜੋ ਸਾਡੇ ਆਗੂ ਕਹਿਣਗੇ ਤੇ ਅਸੀਂ ਪਿੱਛੇ ਨਹੀਂ ਹਟਾਂਗੇ। ਉਹ ਸਾਡੇ ਹੀ ਆ ਜਿਹੜੇ ਉੱਥੇ ਜਿਨ੍ਹਾਂ ਤੇ ਜ਼ਬਰ ਹੋ ਰਿਹਾ, ਉਹ ਕੋਈ ਹੋਰ ਨਹੀਂ ਗੇ। ਹਾਂਜੀ, ਇੱਕ ਜੋ ਆ ਫੇਸਬੁੱਕ ਦੇ ਉੱਤੇ ਪਾ ਰਹੇ ਨੇ ਬਈ ਇਹ ਕਾਮਰੇਡ ਨੇ ਤੇ ਇਹ ਕਾਮਰੇਡ ਬਨਾਮ ਸਿੱਖ ਬਣਾਉਂਦੇ ਨੇ। ਕਾਮਰੇਡ ਬਨਾਮ ਸਿੱਖ ਨਹੀਂ ਹੁੰਦਾ, ਕਾਮਰੇਡ ਬਨਾਮ ਕਾਂਗਰਸ ਹੋ ਸਕਦੀ ਹੈ, ਅਕਾਲੀ ਹੋ ਸਕਦੇ ਆ, ਭਾਜਪਾ ਹੋ ਸਕਦੀ ਹੈ, ਪਰ ਇਹ ਕਾਮਰੇਡ ਬਨਾਮ ਸਿੱਖ ਇਹ ਜਾਣ ਬੁੱਝ ਕੇ ਉਹ ਲੋਕ ਨੇ ਜੋ ਕਿ ਸਾਡੇ ਵਿੱਚ ਪਾੜਾ ਪਾਉਣ ਪਾਉਣ ਨੂੰ ਫਿਰਦੇ ਆ ਵੀ ਇਹ ਜਥੇਬੰਦੀਆਂ ਖਿੰਡ ਜਾਣ, ਇਹ ਭਾਜਪਾ ਦੇ ਜਿਹੜੇ ਆ ਹੱਥ ਠੋਕੇ ਨੇ। ਅਸੀਂ ਇਹਨਾਂ